ਸ਼ੀਆਂ ਦੀ ਵਿਕਰੀ ਤੋਂ ਦੁਖੀ ਹੋ ਕੇ ਇੱਕ ਵਿਅਕਤੀ ਨੇ ਲਗਾ ਦਿੱਤਾ ਚੌਂਕ ਦੇ ਵਿੱਚ ਧਰਨਾ ਪੁਲਿਸ ਪ੍ਰਸ਼ਾਸਨ ਦੇ ਉੱਪਰ ਲਗਾਏ ਗਏ ਵੱਡੇ ਵੱਡੇ ਇਲਜ਼ਾਮ ਸ਼ਰਿਆਮ ਵਿਕਦਾ ਹੈ ਚਿੱਟਾ ਪਰ ਪੁਲਿਸ ਨਹੀਂ ਕਰਦੀ ਕੋਈ ਵੀ ਕਾਰਵਾਈ ਆਏ ਦਿਨ ਹੀ ਪੰਜਾਬ ਦੇ ਵਿੱਚ ਨਸ਼ੇ ਦੇ ਨਾਲ ਕਨੇਕਾ ਨੌਜਵਾਨਾਂ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ ਅਤੇ ਜਿਸ ਦੇ ਕਾਰਨ ਪਰਿਵਾਰਿਕ ਮੈਂਬਰਾਂ ਨੂੰ ਬਹੁਤ ਹੀ ਜ਼ਿਆਦਾ ਮੁਸ਼ਕਲ ਮੁਸ਼ਕਲ ਵਾਲਾ ਸਮਾਂ ਦੇਖਣਾ ਪੈਂਦਾ ਹੈ ਇਸੀ ਤਰ੍ਹਾਂ ਦਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਆਪਣੇ ਪੁੱਤਾਂ ਤੋਂ ਦੁਖੀ ਹੋ ਕੇ ਇੱਕ ਵਿਅਕਤੀ ਜੋ ਕਿ ਪਿੰਡ ਸਿੰਧਵਾਂ ਦਾ ਹੈ ਉਸਨੇ ਪਿੱਖੀਵਿੰਡ ਚੌਂਕ ਦੇ ਵਿੱਚ ਧਰਨਾ ਲਗਾ ਦਿੱਤਾ ਹੈ ਉਸ ਦਾ ਕਹਿਣਾ ਹੈ ਕਿ ਸਾਡੇ ਇਲਾਕੇ ਦੇ ਵਿੱਚ ਸ਼ਰਿਆਮ ਚਿੱਟਾ ਵੇਚ ਰਿਹਾ ਹੈ ਪ੍ਰੰਤੂ ਪੁਲਿਸਿਸ ਦੇ ਉੱਪਰ ਕੋਈ ਵੀ ਕਾਰਵਾਈ ਨਹੀਂ ਕਰਦੀ ਦੱਸਦੇ ਕਿ ਉਕਤ ਵਿਅਕਤੀ ਜਗਤਾਰ ਸਿੰਘ ਪਿੰਡ ਸਿੰਧਵਾਂ ਦਾ ਰਹਿਣ ਵਾਲਾ ਹੈ ਅਤੇ ਉਸਨੇ ਅਸਿਆ ਕੀ ਉਸ ਦਿਨ ਨੌਜਵਾਨ ਪੁੱਤ ਨਸ਼ੇ ਦੀ ਦਲਦਲ ਦੇ ਵਿੱਚ ਬਹੁਤ ਡੂੰਘੀ ਤੌਰ ਤੇ ਫਸ ਚੁੱਕੇ ਹਨ ਅਤੇ ਪਿੱਕੀਵਿੰਡ ਦੇ ਵਿੱਚੋਂ ਨਸ਼ਾ ਲਿਜਾ ਕੇ ਸੇਵਨ ਕਰਦੇ ਹਨ ਉਸਨੇ ਵੀ ਕਿਹਾ ਕਿ ਉਸਤੇ ਘਰ ਦਾ ਸਾਰਾ ਸਮਾਨ ਵੀ ਵੇਚ ਦਿੱਤਾ ਗਿਆ ਹੈ ਅਤੇ ਹੁਣ ਉਹ ਰੋਟੀ ਚਾਹ ਤੋਂ ਵੀ ਬਹੁਤ ਔਖੇ ਹਨ ਉਸਨੇ ਪਿੱਕੀਵਿੰਡ ਪੁਲਿਸ ਦੇ ਉੱਪਰ ਇਲਜ਼ਾਮ ਲਗਾਇਆ ਹੈ ਕਿ ਇਲਾਕੇ ਦੇ ਵਿੱਚ ਸ਼ਰਿਆਮ ਚਿੱਟਾ ਵਿਕਦਾ ਹੈ ਪਰੰਤੂ ਪੁਲਿਸ ਇਸ ਮਾਮਲੇ ਦੀ ਕਾਰਵਾਈ ਕਿਉਂ ਨਹੀਂ ਕਰਦੀ ਇਹ ਇੱਕ ਬਹੁਤ ਵੱਡੀ ਸੋਚਣ ਵਾਲੀ ਗੱਲ ਹੈ ਜਗਤਾਰ ਸਿੰਘ ਨੇ ਆਪਣੇ ਗਲ ਦੇ ਵਿੱਚ ਕਫਨ ਬੋਲ ਪਿਆ ਦਾ ਇੱਕ ਸਾਈਨ ਬੋਰਡ ਪਾ ਕੇ ਚੌਕ ਦੇ ਵਿੱਚ ਧਰਨਾ ਲਗਾ ਕੇ ਪੁਲਿਸ ਦੇ ਖਿਲਾਫ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ ਜੀ ਨਾ ਅੰਕਲ ਜੀ ਮੇਰਾ ਨਾਮ ਜਗਤਾਰ ਸਿੰਘ ਹੈ ਜੀ ਆ ਚੌਕ ਦੇ ਵਿੱਚ ਧਰਨੇ ਤੇ ਬੈਠੇ ਜੋ ਆ ਗਲ ਦੇ ਵਿੱਚ ਪੈਂਫਲੇਟ ਪਾਇਆ ਕਫਨ ਬੋਲ ਪਿਆ ਕੀ ਮਸਲਾ ਹੈ ਕੀ ਹੈ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਪੱਤਰਕਾਰ ਭਾਈ ਜੈਵਦਾ ਜਿੱਦਾਂ ਕਈ ਵਾਰ ਸਕੂਲਾਂ ਤੇ ਲਿਖਿਆ ਹੁੰਦਾ ਨਾ ਤੀਜਾ ਨੇਤਰ ਮਨੁੱਖ ਦਾ ਵਿਦਿਆ ਹੈ ਜੇ ਮੈਂ ਕਹੂੰਗਾ ਵੀ ਇਹ ਵੀ ਤੀਜਾ ਨੇਤਰ ਹੀ ਆ ਜਿਹੜੇ ਘਰ ਤੋਂ ਇਲਾਕੇ ਦੇ ਵਿੱਚ ਦੇਖਦੇ ਵੇ ਦੇਸ਼ ਵਿਦੇਸ਼ ਵਿੱਚ ਆਵਾਜ਼ ਪਹੁੰਚਾ ਦਿੰਦੇ ਆ ਤੇ ਸੱਚਾਈ ਸਾਹਮਣੇ ਲਿਆਉਂਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜਗਤਾਰ ਸਿੰਘ ਨਜਾ ਵਿਰੋਧੀ ਮਿਸ਼ਨ ਕੱਪਣ ਗੋੜ ਪਿਆ ਪੰਜਾਬ ਪਿੰਡ ਸਿਦਮਾ ਦਾ ਰਹਿਣ ਵਾਲਾ ਹਾਂ ਮੈਂ ਬੇਨਤੀ ਕਰਦਾ ਵੀ ਪੰਜਾਬ ਦੇ ਵਿੱਚ ਹਰ ਰੋਜ਼ ਨਸ਼ੇ ਦੇ ਨਾਲ ਹੁੰਦੀਆਂ ਮੌਤਾਂ ਕਦੀ ਕਿਸੇ ਪੰਡ ਮਾਟੀਗਾ ਲਾ ਕੇ ਮਰ ਗਿਆ ਕਦੀ ਕਿਸੇ ਪੰਡ ਟੀਗਾ ਲਾ ਕੇ ਆ ਰੋਜ਼ ਖਬਰਾਂ ਦੇ ਵਿੱਚ ਖਬਰਾਂ ਸਰਦੀਆਂ ਉਸੇ ਤਰ੍ਹਾਂ ਹੀ ਸਾਡੇ ਪਿੱਠੀ ਪਿੰਡ ਦੇ ਵਿੱਚ ਸਾਰੇ ਆਮ ਨਸ਼ਾ ਵਿਕ ਰਿਹਾ ਆ ਤੇ ਦਸ ਦਸ ਦੇ ਵਿੱਚ ਮੇਰੇ ਲੜਕੇ ਦੋ ਜਿਹੜੇ ਉਹ ਵੀ ਆ ਚੁੱਕੇ ਆ ਜਿਹੜੇ ਅੱਜ ਤੱਕ ਲੱਖਾਂ ਰੁਪਈਆ ਦਾ ਹੀਰੋਇਨ ਚਿੱਟਾ ਪੀ ਗਏ ਆ ਤੇ ਹੁਣ 20 ਜਨਾਂ ਦੇ ਵਿੱਚ 1 ਲੱਖ ਰੁਪਈਏ ਦਾ ਚਿੱਟਾ ਜਿਹੜਾ ਮੇਰਾ ਘਰੋਂ ਕੀਮਤੀ ਸਮਾਨ ਚੋਰੀ ਕਰ ਕਰਕੇ ਪੀ ਗਏ ਤੇ ਮੇਰਾ ਘਰ ਖਾਲੀ ਕਰ ਦਿੱਤਾ ਆ ਕਿਉਂਕਿ ਮੇਰਾ ਬਾਪੂ ਜੀ ਮੇਰੇ ਬਦਗੁਰੂ ਨਾਨਕ ਹਸਪੀਟਲ ਦਾ ਕਲੇ ਸਨ ਭਈ ਉਹ ਤੇ ਗਾਇਨਾ ਨਗਰੋਂ ਸਿਲੰਡਰ ਤੱਕ ਲਾ ਕੇ ਵੇਚ ਦਿੱਤੇ ਮੇਰੇ ਅੱਜ ਚਾਹ ਬਰੋਡ ਤੋਂ ਬੇਟਾ ਖੰਡ ਦਾ ਤੋੜਾ ਲਿਆਂਦਾ ਸੌਦਾ ਛੰਡ ਦਾ ਤੋੜਾ ਵੀ ਵੇਚ ਗਏ ਫਿਰ ਫੈਂਟ ਲਿਆਂਦਾ ਪੀਪਾ ਜੋ ਸੌਦਾ ਲਿਆਂਦਾ ਦੁਕਾਨ ਤੋਂ ਉਹ ਵੀ ਵੇਚ ਗਏ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਰੱਖਦੇ ਜੋ ਹਾਂਜੀ ਜ਼ਿਮੀਂਦਾਰ ਪਰਿਵਾਰ ਨਾਲ ਮੈਂ ਸੰਬੰਧ ਰੱਖਦਾ ਹਾਂ ਮਾਤੜ ਆਲਮੀ ਮਿੰਟ ਮਜ਼ਦੂਰੀ ਕਰਨ ਵਾਲਾ ਕਾਨੂੰਨ ਨੂੰ ਮੰਨਣ ਵਾਲਾ ਵਿਅਕਤੀ ਹਾਂ ਅੱਜ ਜਿਹੜਾ ਬੈਠੇ ਜੋ ਇੱਕ ਪਹਿਲਾਂ ਵੀ ਥੋੜਾ ਚਿਰ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਤੁਹਾਡੀ ਉਹ ਵੀਡੀਓ ਤੁਹਾਡੀ ਸੀ ਨਾ ਉਹ ਵੀਡੀਓ ਮੇਰੀ ਹੀ ਗਈ ਮੇਰੇ ਲੜਕੇ ਨਜਾ ਕਰਨੋਂ ਨਹੀਂ ਅੱਦੇ ਮੇਰੇ ਬਾਰ-ਬਾਰ ਪੁਲਿਸ ਨੂੰ ਦਰਖਾਸਤਾਂ ਦੇਣ ਤੇ ਆ ਮੈਂ ਦਰਖਾਸਤਾਂ ਲੈ ਕੇ ਬੈਠਾ ਆ ਵੀ ਜੇ ਐਸਐਚਓ ਸਾਹਿਬ ਕਹਿਣ ਵੀ ਸਾਨੂੰ ਮਿਲਦਾ ਨਹੀਂਗਾ ਤੇ ਮੇਰੇ ਕੋਲ ਸਬੂਤ ਹਨ ਆਪੇ ਇੱਕ ਹੀ ਵਾਰ ਐਸਐਚਓ ਸਾਹਿਬ ਨੂੰ ਦਰਖਾਸਤ ਜਿਹੜੀ ਦਿੱਤੀ ਆ ਪਹਿਲੀ ਤੁਹਾਨੂੰ ਮੈਂ ਦੱਸ ਦੇਣਾ 2 10 23 ਨੂੰ ਬਲਵੀਰ ਸਿੰਘ ਆਏ ਥਾਣੇਦਾਰ ਨੂੰ ਮਾਰਕ ਹੋਈ ਆ ਜਿਸ ਦਾ ਨੰਬਰ ਹੈਗਾ 987 ਐਸਐਸਪੀ ਤਾਂ ਕਿ ਬਰੋਚ ਕੀਤੀ ਆ ਜਾਂ ਡੀਜੀਪੀ ਤਾਂ ਐਸਐਸਪੀ ਤਾਂ ਕਿ ਮੈਨੂੰ ਸਾਲ ਹੋ ਗਿਆ ਦਰਖਾਸਤਾਂ ਦਿੰਦੇ ਨੂੰ ਮੈਂ ਬੇਨਤੀ ਕਰਦੇ ਆਂ ਮਾਨਯੋਗ ਡੀਐਸਪੀ ਸਾਹਿਬ ਸਰਦਾਰ ਪ੍ਰੀਤਿੰਦਰ ਸਿੰਘ ਜੀ ਬਹੁਤ ਵਧੀਆ ਕੰਮ ਕਰਦੇ ਆਂ ਆਟਾ ਤੇ ਬਾਅਦ ਦੋਰ ਤੇ ਬਾਅਦ ਉਹਨਾਂ ਦੀ ਸਵਾਰ ਦੇ ਵਿੱਚ ਖਬਰ ਲੱਗ ਜਾਂਦੀ ਆਂ ਕਾਲੜੇ ਨੂੰ ਡਰੋਨ ਡਿੱਗਾ ਫੜ ਲਿਆ ਪੈੜੀਆਂ ਚੋਂ ਹੀ ਡਰੋਨ ਫੜ ਲਈ ਦਲੀਰ ਕੋਲ ਫੜ ਲਿਆ ਖੇਤਾਂਰੋਂ ਫੜ ਲਿਆ ਰਾਜੋ ਕੇਉਂ ਫੜ ਲਿਆ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਅਗੇ ਕੀ ਡੀਐਸਪੀ ਜਿਹੜਾ ਪ੍ਰੀਤ ਅੰਦਰ ਸਿੰਘ ਸਰਦਾਰ ਪ੍ਰੀਤ ਅੰਦਰ ਸਿੰਘ ਆ ਉਹਨੂੰ ਡਰਾਉਣ ਦੇ ਹੀਰੋਨ ਬੀਐਸਐਪੀ ਵਾਲੇ ਫੜ ਕੇ ਦਿੰਦੇ ਆ ਤੇ ਪਰਚਾ ਪੁਲਿਸ ਨੇ ਕਰਨਾ ਹੁੰਦਾ ਮੰਨ ਲਿਆ ਮੈਂ ਇੱਕ ਵਾਰ ਤਾਂ ਜਿਹੜਾ ਵੀ ਕੀਵੈਂਡ ਡੀਐਸਪੀ ਪ੍ਰੀਤਿੰਦਰ ਸਿੰਘ ਦੇ ਨੱਕ ਜਿਹੜਾ ਨਿਸ਼ਾ ਵਗ ਰਿਹਾ ਏ ਉਹਦੇ ਤੇ ਕਿਉਂ ਨਹੀਂ ਕਾਰਵਾਈ ਹੋ ਰਹੀ ਕਿੱਥੇ ਵੇਚਦਾ ਨਸ਼ਾ ਕੋਈ ਪਤਾ ਤੈਨੂੰ ਕਿਹਵੇਂ ਪਿੰਡ ਦੇ ਵਿੱਚ ਮੇਰੇ ਇਹ ਬਾਕੀ ਗੱਲਾਂ ਛੱਡੋ ਤੂੰ ਇਹ ਦੱਸੋ ਵੀ ਵੇਖਦਾ ਕਿੱਥੇ ਹੈ ਨਸ਼ਾ ਕਿਹਵੇਂ ਪਿੰਡ ਪਿੰਡ ਦੇ ਵਿੱਚ ਜਿਹੜੀ ਮਰਜ਼ੀ ਗਲੀ 'ਚ ਚਲੇ ਜਾਓ ਮੇਰੇ ਮੁੰਡਿਆਂ ਨੂੰ ਫੜ ਲਓ ਤੇ ਜਾਓ ਤੁਹਾਨੂੰ ਹੁਣੇ ਲਿਆ ਦਿੰਦੇ ਆ ਉਹਨਾਂ ਨਾਲ ਸਬਰਕਾ ਕਰੋ ਜਿਹੜੇ ਨੂੰ ਮੈਂ ਅੱਜ ਗੱਲ ਦਾ ਘਰੋਂ ਮੋਬਾਈਲ 'ਚ ਕਹੇ 3000 ਦਾ ਕਿਟਾ ਲਾ ਕੇ ਰਾਤ ਬੱਸ ਅੱਡੇ ਸੁਤਾਰਿਆ ਅਹੀਂ ਰਾਤੀਂ ਮਿਲ ਲੱਭਦੇ ਰਹੇ ਜਿਹਨੇ ਤੜਕੇ ਆ ਗਿਆ ਉਹਦੀਆਂ ਬਾਹਾਂ ਬੰਨ੍ਹ ਕੇ ਉਹਨੂੰ ਥਾਣੇ ਪੇਸ਼ ਕੀਤਾ ਕਦੀ ਡੀਐਸਪੀ ਪ੍ਰੀਤਿੰਦਰ ਤੱਕ ਅਪਰੋਚ ਕੀਤੀ ਆ ਵੀ ਸਰ ਆਹ ਗੱਲ ਆ ਆਹ ਮਸਲਾ ਹੈ ਮੈਂ ਕਿਹਾ ਮੈਂ ਕੀਤੀ ਮੇਰੇ ਕੋਲੇ ਦਰਖਾਸਤਾਂ ਹੈਗੀਆਂ ਪਹਿਲੇ ਸਾਲ ਦੀਆਂ ਹੀ ਹੁਣ ਮੈਂ ਤੁਹਾਨੂੰ ਇਹ ਵੀ ਦੇ ਦਿਆਂ ਪ੍ਰੀਤਿੰਦਰ ਸਿੰਘ ਨੂੰ ਦਰਖਾਸਤਾਂ ਦਾ ਨੰਬਰ ਇੱਕ ਇੱਕੋ ਮਿੰਟ 11 27623 ਨੂੰ ਕੋ ਦਰਖਾਸਤਾਂ ਪਿਛੇ ਪਈਆਂ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਮੈਂ ਪ੍ਰੀਤਿੰਦਰ ਸਿੰਘ ਡੀਐਸਪੀ ਸਾਹਿਬ ਨੂੰ ਮਿਲਿਆ ਵੀ ਆ ਉਹਦੇ ਸਬੰਧ ਦੇ ਵਿੱਚ ਨਸ਼ੇ ਦੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਉਤੋਂ ਦਰਖਾਸਤਾਂ ਮੇਰੇ ਕੋਲ ਮੁੱਖ ਮੰਤਰੀ ਤੱਕ ਡੀਜੀਪੀ ਬਰਡਰ ਡੀਆ ਡੀਆਈਜੀ ਸਾਹਿਬ ਦੀਆਂ ਦਰਖਾਸਤਾਂ ਜਾਣ ਉਹਨਾਂ ਦੇ ਟਿਕਟਾਂ ਲੱਗੀਆਂ ਹੋਈਆਂ ਮੇਰੇ ਕੋਲ ਮੌਜੂਦ ਹਨ ਜੋ ਡੀਐਸਪੀ ਸਾਹਿਬ ਨੂੰ ਆਈਆਂ ਪਰ ਕੋਈ ਕਾਰਵਾਈ ਨਹੀਂ ਹੋਈ ਅੱਜ ਧਰਨੇ ਤੇ ਬੈਠੇ ਜੋ ਅਸਲ ਮਕਸਦ ਇਹ ਹੀ ਆ ਵੀ ਮੇਰੇ ਲੜਕਿਆਂ ਨੂੰ ਪਰਨ ਜਾਂ ਨਸ਼ਾ ਬੰਦ ਕਰਨਾ ਨਸ਼ਾ ਬੰਦ ਕੀਤਾ ਜਾਵੇ ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਹਾਂ ਮੈਂ ਮੇਰੇ ਆਦੇ ਬੱਚਾ ਦੇ ਨਹੀਂ ਜਿਹੜੇ ਰੋਜ਼ ਲੋਕਾਂ ਦੇ ਮਾਵਾ ਦੇ ਪੁੱਤ ਮਰਦੇ ਆ ਟੀਕੇ ਲਾ ਲਾ ਕੇ ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਆ ਮੁੱਖ ਮੰਤਰੀ ਸਾਹਿਬ ਨੇ ਆ ਮੇਰਾ ਮੰਗ ਪੱਤਰ ਮੈਂ ਪੜ੍ਹ ਕੇ ਸੁਣਾ ਲਾ ਹੁਣ ਇੱਕ ਮਿੰਟ ਸਵਾਲ ਨਾ ਕਰਿਓ ਵਿੱਚ ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਉਹ ਦਲਦਲ ਚ ਮੈਂ ਵੀ ਫਸਿਆ ਮੈਂ ਆਨਾ ਕਦੇ ਮੇਰੇ ਪੁੱਤ ਵੀ ਟੀਕਾ ਲਾ ਕੇ ਨਾ ਮਰ ਜਾਣ ਆ ਮੇਰੀ ਗੱਲ ਸੁਣੋ ਜਿਹੜਾ ਮੈਂ ਮੰਗ ਪੱਤਰ ਮਾਨਯੋਗ ਮੁੱਖ ਮੰਤਰੀ ਜੀ ਨੂੰ ਮਾਨਯੋਗ ਡਿਪਟੀ ਕਮਿਸ਼ਨਰ ਕਰਨਤਾਰਨ ਦੇ ਰਾਹੀਂ ਬਨੋ ਜਗਤਾਰ ਸਿੰਘ ਪੁੱਤਰ ਸੌਰ ਸਿੰਘ ਨਜਾਬਰੋਦੀ ਮਿਸ਼ਨ ਕੱਪਣ ਬੋਲ ਪਿਆ ਪੰਜਾਬ ਪਿੰਡ ਸਿਦਮਾ ਥਾਣਾ ਖਲੜਾ ਦਾ ਰਹਿਣ ਵਾਲਾ ਹਾਂ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਵਿੱਚ ਗੁੰਡਾਗਰਦੀ ਗਦਲੇ ਆਮ ਅਤੇ ਲੁੱਟਾਂ ਖੋਹਾਂ ਦਾ ਬੋਲਬਾਲਾ ਹਰ ਰੋਜ਼ ਚਿੱਟੇ ਦੇ ਟੀਕੇ ਲਾ ਕੇ ਹੁੰਦੀਆਂ ਮੌਤਾਂ ਪਿੰਡਾਂ ਦੇ ਵਿੱਚ ਵੱਲਦੇ ਸਿਰੇ ਘਰਾਂ ਦੇ ਵਿੱਚ ਵਿਸ਼ੇਸ਼ 70 ਇਹ ਤੁਹਾਡਾ ਪੰਜਾਬ ਬੋਲ ਦਾ ਪੰਜਾਬ ਦੇ ਵਿੱਚ ਹੁਣ ਚਿੱਟਾ ਬੋਲਦਾ ਨੰਬਰ 1 ਮੁੱਖ ਮੰਤਰੀ ਸਾਹਿਬ ਤੁਸੀਂ ਪੰਜਾਬ ਦੀ ਜਨਤਾ ਨਾਲ ਸਰਕਾਰ ਬਣਾਉਣ ਵੇਲੇ ਵਾਅਦਾ ਕੀਤਾ ਸੀ ਇੱਕ ਮੌਕਾ ਕੇਜਰੀਵਾਲ ਸਰਕਾਰ ਨੂੰ ਦੇ ਦਿਓ ਆਡੀ ਆਮ ਆਦਮੀ ਦੀ ਸਰਕਾਰ ਬਣ ਗਈ ਅਸੀਂ 2 ਮਹੀਨਿਆਂ ਵਿੱਚ ਪੰਜਾਬ ਵਿੱਚੋਂ ਨਸ਼ਾ ਬੰਦ ਕਰ ਦਵਾਂਗੇ ਕਦੇ ਨਾ ਹੀ ਕੋਈ ਕਿਸਾਨ ਕੁਦਕਸ਼ੀ ਕਰੇਗਾ ਕਿਸੇ ਵੀ ਅਧਿਕਾਰਕਾਂ ਅਧਿਕਾਰਕਾਂ ਨੂੰ ਟਿਕੀਆਂ ਉੱਪਰ ਨਹੀਂ ਚੜਨਾ ਪਵੇਗਾ ਕੋਈ ਵੀ ਸਰਕਾਰੀ ਪੁਲਿਸ ਅਫਸਰ ਕਿਸੇ ਨੂੰ ਤਾਂ ਨਹੀਂ ਲਏਗਾ ਇਹ ਸਾਰਾ ਕੁਝ ਬੰਦ ਹੋ ਗਿਆ ਤੁਹਾਡਾ ਮੰਗ ਪੱਤਰ ਆ ਤੇ ਹੁਣ ਕੋਈ ਅਧਿਕਾਰੀ ਤੁਹਾਨੂੰ ਆਸਵਾਸ਼ਣ ਦਿਵਾਉਣ ਆਇਆ ਚੌਕ 'ਚ ਬੈਠੇ ਜੋ ਮੈਨੂੰ ਸਾਬਣ ਸਵੇਟਰ ਸਰਦਾਰ ਪਤਾਨੀ ਰਿਸ਼ਭਾਸ਼ ਸਿੰਘ ਹੀ ਨਾ ਆਉ ਵਾਏ ਗਿਆਂਦੇ ਥਾਣੇ ਆ ਜਾ ਮੈਂ ਉਹਨਾਂ ਚੋਂ ਇਤੋਂ ਨਹੀਂ ਚੁੱਕਣਾ ਉਠਣਾ ਜਨਾਚਰ ਠਿੱਕੀ ਮੰਡਾ ਚਿੱਟਾ ਵੇਚਣ ਵਾਲੇ ਮੈਂ ਮੁੰਡਾ ਅੰਦਰ ਫੜਾਇਆ ਉਹ ਦੱਸੂਗਾ ਜਨਾਚਰ ਉਹ ਬੰਦੇ ਚਿੱਟਾ ਵੇਚਣ ਵਾਲੇ ਰਸਟ ਨਹੀਂ ਕੀਤੇ ਜਾਂਦੇ ਮੇਰਾ ਵਿਗਿਆ ਹੋਇਆ ਕਿਤੀ ਸਮਾਨ ਕਾਊਂਟਿੰਗ ਆ ਦੀ ਆਪਾ ਵਾਪਸ ਨਹੀਂ ਕੀਤਾ ਜਾਂਦਾ ਮੈਂ ਉਹ ਨਜਰ ਇਤੋਂ ਨਹੀਂ ਉਠੂਗਾ ਸਰ ਇੱਕ ਵਿਅਕਤੀ ਜਿਨੇ ਚੌਂਕ ਦੇ ਵਿੱਚ ਪ੍ਰੋਟੈਸਟ ਕੀਤਾ ਹੈ ਨਸ਼ੇ ਨੂੰ ਲੈ ਕੇ ਕੋਈ ਉਹਦੇ ਬੱਚੇ ਵੀ ਨਸ਼ਿਆਂ ਦੇ ਵਿੱਚ ਸਰ ਉਹ ਜਿਹੜੇ ਹੋਏ ਨੇ ਘਰ ਦਾ ਸਮਾਨ ਵੇਚੀ ਜਾ ਰਹੇ ਕੀ ਮਸਲਾ ਸਰ ਇਹ ਜੀ ਇਹਦਾ ਪਿੰਡ ਸਿਧਵਾ ਪਿੰਡ ਠਾਣੀ ਖਾਲੜੇ ਦੇ ਵਿੱਚ ਕੋਈ ਘਰ ਚੋਂ ਚੋਰੀ ਚਾਰੀ ਕਰਕੇ ਮੋਬਾਈਲ ਇਹਦੇ ਬੇਟੇ ਨੇ ਵੇਚੀਏ ਤੇ ਹੁਣ ਇਹਨੇ ਦੱਸਿਆ ਵੀ ਇਹ ਡਿਟੈਕਸ਼ਨ ਸੈਂਟਰ ਦੀ ਜਿਹੜੀ ਗੋਲੀ ਆ ਉਹਦਾ ਨਸ਼ਾ ਕਰਦਾ ਉਹਦੇ ਸਬੰਧ ਦੇ ਵਿੱਚ ਇਹਨੂੰ ਬੁਲਾਇਆ ਉਹਨ ਥਾਣੇ ਕੇ ਕਹਿੰਦਾ ਵੀ ਮੇਰਾ ਮੁੰਡਾ ਜਿਹੜਾ ਉਹ ਨਸ਼ਾ ਪੱਤਾ ਕਰਦਾ ਤੇ ਅਹੀਂ ਉਹਨੂੰ ਕਿਹਾ ਵੀ ਅਸੀਂ ਡਿਟੈਕਸ਼ਨ ਸੈਂਟਰ ਦੇ ਵਿੱਚ ਉਹਦਾ ਇਲਾਜ ਕਰਾ ਦਿੰਨੇ ਇਹ ਹੋਰ ਵੀ ਗਵਰਨਮੈਂਟ ਵੱਲੋਂ ਜਿਹੜੀ ਸਹੂਲਤ ਮਿਲਦੀ ਹੋਊ ਅਸੀਂ ਇਹਨੂੰ ਦਾਖਲ ਕਰਵਾ ਰਹੇ ਹਾਂ ਜੀ ਕੋਈ ਇਸ ਗੱਲ ਤੇ ਸਾਡੇ ਨਾਲ ਸਹਿਮਤ ਆ ਤੇ ਬਾਕੀ ਜਿਹੜੀ ਚੋਰੀ ਵਾਲੀ ਉਹਦੀ ਇਨਵੈਸਟੀਗੇਸ਼ਨ ਕਰਦੇ ਜੋ ਵੀ ਸਾਹਮਣੇ ਗੱਲ ਆਉ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰਦੇ ਨਸ਼ਿਆਂ ਦਾ ਸਿਰ ਵੇਚਣ ਬਾਰੇ ਕਹਿ ਰਹੇ ਆ ਵੀ ਇਲਾਕੇ ਚ ਵੇਚਦਾ ਕਾਫੀ ਵੇਖੋ ਜੀ ਮੈਂ ਦੇ ਇਸ ਗੱਲ ਦੇ ਵਿੱਚ ਜਿਹੜਾ ਵੀ ਆਪਾਂ ਨੂੰ ਨਸ਼ੇ ਦਾ ਸਾਥ ਦਿੰਦਾ ਜਾਂ ਨਸ਼ੇ ਦੀ ਇਲਾਹ ਦਿੰਦਾ ਉਹਦਾ ਧੰਨਵਾਦ ਵੀ ਕਰਦਾ ਇਹ ਆਪਣੀ ਸਾਰਿਆਂ ਦੀ ਸਮੱਸਿਆ ਵਾ ਉੱਤੇ ਅਸੀਂ ਪ੍ਰੋਪਰ ਐਕਸ਼ਨ ਕਰਾਂਗੇ ਜੀ ਜਿਹੜਾ ਵੀ ਸਾਡੇ ਜਿੱਤੋ ਵੀ ਕੋਈ ਰਿਕਵਰੀ ਹੋਊਗੀ ਜਾਂ ਜਿਹੜਾ ਕੋਈ ਨਸ਼ਿਆ ਵੇਚਦਾ ਹੋ ਉਦੇ ਖਿਲਾਫ ਸਖਤ ਤੋਂ ਸਖਤ ਕਾਰشن ਲਿਆ ਜਾਊ ਪਿਛੇਵਿਤਾ ਨੂੰ ਬਤਾ ਵੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡੀਜੀਐਸਪੀ ਸਾਹਿਬ ਵੱਲੋਂ ਖੜਿਆ ਤਾਂ ਹੁੰਦੀਆਂ ਰਹਿਣੀਆਂ 3 ਕਿਲੋ ਪਿਛੇ ਹੈਰਵਾਨਾ ਸੀ ਸਟਾਫ ਦੇ ਨਾਲ ਸਾਡੀ ਟੀਮ ਨੇ ਫੜੀ ਹੋਰ ਵੀ 10 ਗ੍ਰਾਮ ਦਾ ਪਰਚੋ ਪਰਚਾ ਅਸੀਂ ਪਰਚਾ ਦਿੱਤਾ ਵਾਰ ਤੋਂ ਬਾਅਦ ਜਿਹੜੀਆਂ ਐਫਆਈਆ ਨਾਲ ਹੋ ਰਹੀਆਂ ਨਸ਼ੇਦੀਆਂ ਵੀ ਅਸੀਂ ਇਹਦੇ ਵਿੱਚ ਲਾਈਟ ਨਹੀਂ ਲੈ ਰਹੇ ਸੀਰੀਅਸ ਲਵਾਂਗੇ ਇਹ ਗੱਲ ਉਹ ਇਹ ਸਾਰਿਆਂ ਦੀ ਜ਼ਿੰਮੇਵਾਰੀ ਸਾਡਾ ਨਿੱਜੀ ਫਰਜ਼ ਵੀ ਹੈ ਜੇ ਪੁਲਿਸ ਅਫਸਰ ਵੀ ਇੱਕ ਇਨਸਾਨੀਅਤ ਤੌਰ ਤੇ ਵੀ ਸਾਡਾ ਫਰਜ਼ ਹੈ ਵੀ ਨਸ਼ੇ ਦਾ ਜਿਹੜਾ ਵਾ ਕਿਤੇ ਵੀ ਸਾਰ ਨਹੀਂ ਹੋਣਾ ਚਾਹੀਦਾ ਸਾਡੀ ਡਿਊਟੀ ਵੀ ਆ ਸਾਨੂੰ ਸਰਕਾਰ ਦੇ ਹੁਕਮ ਵੀ ਆ ਤੇ ਸਾਡਾ ਫਰਜ਼ ਵੀ ਇਲਾਕੇ ਦੇ ਵਸਨੀਕਾਂ ਕੀ ਅਪੀਲ ਕਰਨਾ ਚਾਹੋ ਨਸ਼ੇ ਦੇ ਸਦਗਰਾਂ ਦੇ ਖਿਲਾਫ ਮੈਂ ਇਹੋ ਅਪੀਲ ਕਰਦਾ ਸਾਰਿਆਂ ਨੂੰ ਪਹਿਲਾਂ ਵੀ ਸਾਡੀ ਇਹੋ ਅਪੀਲ ਚੱਲਦੀ ਵੀ ਜਿਵੇਂ ਮੰਨ ਲਓ ਆਪਣੇ ਆਂਢ ਗੁਆਂਢ ਕੋਈ ਨਸ਼ਾ ਵੇਚਦਾ ਉਹਦੇ ਆਲਾ ਆਪਾਂ ਸਿੱਧਾ ਹੀ ਸਟੈਂਡ ਲਈਏ ਅਹੀਂ ਨਾਲਿਆਂ ਸਿੱਧਾ ਸਟੈਂਡ ਲਈਏ ਵੀ ਤੂੰ ਦੇ ਪਈ ਕੋਠੀਆਂ ਪਾਈ ਜਨਾ ਸਾਡੇ ਬੱਚਿਆਂ ਦਾ ਬੇੜਾ ਗਰਕ ਹੋ ਰਿਹਾ ਪੰਜਾਬ ਦਾ ਬੇੜਾ ਗਰਕ ਹੋ ਰਿਹਾ ਆਪਾਂ ਇਹ ਗਵਰਨਮੈਂਟ ਜਾਂ ਪ੍ਰਸ਼ਾਸਨ ਦਾ ਇਕੱਲਾ ਕੰਮ ਨਹੀਂ ਸਮਾਜ ਦਾ ਕੰਮ ਵੀ ਹੈ ਜਿਹੜਾ ਵੀ ਕੋਈ ਨਸ਼ਾ ਵੇਚਦਾ ਸ਼ਕਤੀ ਨਾਲ ਉਹਦੇ ਘਰ ਘਾੜੀ ਖਲੋਣ ਜਿਵੇਂ ਪਰ ਇਹ ਪੰਚਾਇਤ ਖਲੋਂਦੀ ਅਸੀਂ ਨਾਲ ਚੱਲਾਂਗੇ ਇਹੋ ਜਿਹਾ ਕੰਮ ਆਪਾਂ ਸਾਰੇ ਤਗੜੇ ਹੋ ਕੇ ਪਾਵਾਂਗੇ ਤੇ ਨਸ਼ਾ ਦਾ ਪੰਜਾਬ ਦੇ ਵਿੱਚੋਂ ਖਾਤਮਾ ਹੋਊਗਾ